ਮੈਨੂੰ ਇਨਸਾਫ ਚਾਹੀਦਾ, ਉਹਨੂੰ ਫਾਂਸੀ ਦਿੱਤੀ ਜਾਵੇ।
ਗੱਲ ਕੀ ਹੋਈ ਸੀ, ਕਿਵੇਂ ਹੋਈ ਸਾਰੀ ਗੱਲਬਾਤ?
ਵੀਰੇ, ਵੀਰਵਾਰ ਦਾ ਦਿਨ ਸੀ, ਸਵੇਰੇ ਘਰੋਂ ਗਿਆ ਉਹ 9:30 ਵਜੇ, ਹੱਸ ਖੇਡ ਕੇ ਗਿਆ, ਕੋਈ ਗੱਲ ਨਹੀਂ, ਕੁਛ ਨਹੀਂ, ਹਨਾ। ਮੰਮੀ ਨਾਲ ਰੋਟੀ ਖਾ ਕੇ ਗਿਆ, ਠੀਕ ਹੈ ਜੀ। ਉਹ ਤੋਂ ਬਾਅਦ ਮੰਮੀ ਕਹਿੰਦੀ ਮੈਨੂੰ ਕੋਈ ਫੋਨ ਨਹੀਂ ਆਇਆ, ਕੁਛ ਨਹੀਂ ਆਇਆ, ਠੀਕ ਹੈ ਜੀ। ਮੈਨੂੰ ਮੇਰੀ ਮਾਂ ਦਾ ਫੋਨ ਆਇਆ 11:30 ਕਿ ਪੁੱਤ ਕਾਲੂ ਨੇ ਫੋਨ ਨਹੀਂ ਚੱਕਿਆ, ਪਤਾ ਨਹੀਂ ਫੋਨ ਨਹੀਂ ਚੱਕ ਰਿਹਾ ਉਹ ਨਾ ਨਹੀਂ ਤਾਂ 9:30 ਵਜੇ ਵੀਰੇ ਰਾਤ ਨੂੰ ਘਰੇ ਆ ਜਾਂਦਾ ਉਹ ਤਾਂ, ਠੀਕ ਹੈ। ਮੈਂ ਵੀਰੇ ਉਹਨੇ ਪੈਰ ਉੱਥੋਂ ਚੰਡੀਗੜ੍ਹ ਤੋਂ ਤੁਰ ਪਈ, ਮੈਂ 1:30 ਵਜੇ ਇੱਥੇ ਪਹੁੰਚ ਗਈ। ਸ਼ਾਸਤਰੀ ਮੇਰੀ ਮਾਂ ਨੂੰ ਕੰਪੈਲ ਕਰ ਰਿਹਾ ਵੀ ਚੱਲ ਆਪਾਂ ਥਾਣੇ ਰਪਟ ਦਈਏ, ਚੱਲ ਆਪਾਂ ਥਾਣੇ ਰਪਟ ਦਈਏ। ਮੈਂ ਕਿਹਾ ਮੰਮੀ ਤੂੰ ਥਾਣੇ ਨਹੀਂ ਜਾਣਾ, ਜਿੰਨੇ ਮੈਂ ਆਉਂਦੀ ਨਹੀਂ, ਤੂੰ ਥਾਣੇ ਨਹੀਂ ਜਾਣਾ। ਜਦੋਂ ਅਸੀਂ ਆਏ ਜੀ, ਅਸੀਂ ਆ ਕੇ ਰਪਟ ਲਿਖਾਈ ਹੈ। ਉਸ ਤੋਂ ਬਾਅਦ ਰਪਟ ਲਿਖਾ ਕੇ ਮੇਰੀ ਮਾਂ ਨੇ ਰਪਟ ਦਿੱਤੀ ਹੈ ਗੀਤਾ ਨਾਮ, ਗੀਤਾ ਦੇਵੀ ਨਾਮ ਤੋਂ, ਦੇਖ ਤੁਸੀਂ ਚੈੱਕ ਵੀ ਕਰ ਸਕਦੇ ਹੋ, ਠੀਕ ਹੈ ਜੀ। ਉਸ ਤੋਂ ਬਾਅਦ ਅਸੀਂ ਗਏ, ਉਸ ਤੋਂ ਬਾਅਦ ਮੈਂ ਤਾਂ ਦੇਖੋ ਘਰੇ ਸੀ, ਮੇਰੇ ਹਸਬੈਂਡ ਗਏ ਮੰਦਰ, ਠੀਕ ਹੈ ਜੀ। ਮੰਦਰ ਦੇ ਵਿੱਚ ਸਾਨੂੰ ਐ ਸੀ ਸਾਡੀ ਸਕੂਟਰੀ 'ਚ ਫੋਨ ਪਿਆ ਹੋਊਗਾ, ਠੀਕ ਹੈ ਜੀ। ਸਕੂਟਰੀ 'ਚ ਕੋਈ ਫੋਨ ਨਹੀਂ ਸੀਗਾ। ਉਸ ਤੋਂ ਬਾਅਦ ਜੀ ਘਰੇ ਆਏ, ਸ਼ਾਸਤਰੀ ਨਾਲ ਸੀਗਾ। ਸ਼ਾਸਤਰੀ ਸਾਨੂੰ ਗੁੰਮਰਾਹ ਕਰ ਰਿਹਾ, ਕਹਿੰਦਾ ਜੀ ਉਹ 3 ਤੋਂ 4 ਵਜੇ ਦੇ ਵਿੱਚ ਵਿੱਚ ਮੰਦਰ ਚੋਂ ਚਲਾ ਗਿਆ ਸੀ, ਇਹ ਕਹਿ ਕੇ ਸੁੱਤਾ ਪਿਆ ਸੀ। ਪਰਮਾਨੰਦ ਨੂੰ ਚਾਬੀ ਫੜਾ ਕੇ ਵੀ ਤੂੰ ਚਾਬੀ ਆਪਣੇ ਕੋਲ ਰੱਖ, ਸਕੂਟਰੀ ਬਾਹਰ ਖੜੀ ਹੈ, ਸਕੂਟਰੀ ਅੰਦਰ ਲਾ ਦੀ ਰਾਤ ਨੂੰ, ਮੈਂ ਕੱਲ੍ਹ ਨੂੰ ਆਊਂਗਾ, ਠੀਕ ਹੈ ਜੀ। ਸਾਨੂੰ ਐ ਗੁੰਮਰਾਹ ਕੀਤਾ। ਕਿੱਥੇ ਵੀਰੇ ਠੰਡਕ ਪੈਂਦੀ ਹੈ? ਦਿਲ ਨੂੰ ਕੋਈ ਠੰਡਕ ਨਹੀਂ। ਉਹ ਮਾਂ ਨੂੰ ਪੁੱਛ ਜਿਹਦਾ ਪੁੱਤ, ਠੀਕ ਹੈ, ਜਿਹਦਾ ਪੁੱਤ ਗਿਆ ਉਹ ਪਿਓ ਨੂੰ ਪੁੱਛ, ਠੀਕ ਹੈ ਜੀ। ਅਸੀਂ ਵੀਰੇ ਅਗਲੇ ਦਿਨ ਅਸੀਂ ਅਗਲੇ ਦਿਨ ਵੀਰੇ ਮੰਦਰ ਚਲੇ ਗਏ। ਮੈਂ ਸਾਰੀ ਲੋਕੇਸ਼ਨ ਚੈੱਕ ਮਾਰਦੀ ਪਈ ਹਾਂ, ਲੋਕੇਸ਼ਨ ਦਿਖਾ ਰਹੀ ਹੈ ਟਾਵਰ ਕਿਹੜਾ ਆਪਣਾ ਬੋਲਾ ਰੋਡ ਹੈ ਕੋਈ ਫਾਟਕ, ਉੱਥੇ ਵੀਰੇ ਉੱਥੇ ਦੀ ਲੋਕੇਸ਼ਨ ਦੱਸ ਰਿਹਾ ਫੋਨ, ਠੀਕ ਹੈ ਜੀ। ਰਾਤ ਨੂੰ ਜਦੋਂ ਅਸੀਂ ਰਪਟ ਲਿਖਾ ਸੀ ਜੀ, ਰਾਤ ਨੂੰ ਰਪਟ ਲਿਖਾਈ ਅਸੀਂ ਅੰਕਲ ਜੀ, ਮੈਨੂੰ ਅੱਧੇ ਘੰਟੇ ਬਾਅਦ ਫੋਨ ਆਇਆ ਪੁਲਿਸ ਸਟੇਸ਼ਨ ਤੋਂ। ਮੇਰੇ ਹਸਬੈਂਡ ਨੇ ਮੇਰਾ ਨੰਬਰ ਦਿੱਤਾ ਸੀ, ਕਹਿੰਦੇ ਬੇਟੇ ਤੁਸੀਂ ਉਹ ਨੰਬਰ 'ਤੇ ਫੋਨ ਨਾ ਕਰਿਓ ਵੀ ਜੇ ਫੋਨ ਬੰਦ ਹੋ ਗਿਆ ਲੋਕੇਸ਼ਨ ਨਹੀਂ ਪਤਾ ਲੱਗਣੀ ਆਪਾਂ ਨੂੰ। ਮੈਂ ਕਿਹਾ ਠੀਕ ਆ ਅੰਕਲ ਜੀ, ਮੈਂ ਨਹੀਂ ਫੋਨ ਕਰ ਰਹੀ। ਮੈਂ ਨਾਲ ਹੀ ਆਪਣੇ ਮੇਰੇ ਹਸਬੈਂਡ ਹੈਗੇ ਸੀ ਮੰਦਰ 'ਚ, ਮੈਂ ਕਿਹਾ ਦੇਖੋ ਜੀ ਤੁਸੀਂ ਫੋਨ ਨਾ ਕਰਿਓ, ਫੋਨ ਬੰਦ ਹੋ ਗਿਆ, ਲੋਕੇਸ਼ਨ ਨਹੀਂ ਪਤਾ ਲੱਗਣੀ ਆਪਾਂ ਨੂੰ, ਠੀਕ ਹੈ ਜੀ। ਉਸ ਤੋਂ ਬਾਅਦ ਚਲੋ ਸ਼ਾਸਤਰੀ ਨਾਲ ਸੀ, ਉਹਨਾਂ ਨੇ ਕਹਿ ਤਾ ਵੀ ਸ਼ਾਸਤਰੀ ਜੀ ਫੋਨ ਨਾ ਕਰਿਓ, ਫੋਨ ਬੰਦ ਹੋ ਜਾਊਗਾ, ਠੀਕ ਹੈ, ਜੇ ਸਵਿਚ ਆਫ ਫੋਨ ਹੋ ਗਿਆ ਤਾਂ ਲੋਕੇਸ਼ਨ ਨਹੀਂ ਪਤਾ ਲੱਗਣੀ। ਤੁਸੀਂ ਐਂ ਲਾ ਲਓ ਜੀ, ਇਹ ਗੱਲ ਹੋਈ ਆ 15 ਮਿੰਟਾਂ ਬਾਅਦ ਫੋਨ ਸਵਿਚ ਆਫ ਹੋ ਗਿਆ।
ਠੀਕ ਹੈ ਅੰਕਲ, ਫੋਨ ਕੀਤਾ, ਫੋਨ ਸਵਿਚ ਆਫ ਸੀ ਟੈਨਸ਼ਨ 'ਚ ਵੀ। ਉਸ ਤੋਂ ਬਾਅਦ 5:30 ਵਜੇ ਸਹੀ ਫੋਨ ਔਨ ਹੋਇਆ ਦੁਬਾਰਾ, ਦੁਬਾਰਾ ਫੋਨ ਔਨ ਹੋਇਆ। ਠੀਕ ਹੈ। ਉਸ ਤੋਂ ਬਾਅਦ ਅੰਕਲ ਜੀ ਅਸੀਂ ਬਸ ਸੁੱਤੇ ਨਹੀਂ ਹੈਗੇ ਸਾਰੀ ਰਾਤ ਵੀ। ਅਸੀਂ ਗਏ, ਮੰਦਰ ਗਏ, ਅਸੀਂ ਕੈਮਰੇ ਦੇਖੇ। ਅਸੀਂ ਜੀ ਪਹਿਲਾਂ ਤਾਂ ਜੀ ਤਿੰਨ ਫੈਕਟਰੀਆਂ ਨੇ, ਤਿੰਨਾਂ ਫੈਕਟਰੀਆਂ ਦੇ ਕੈਮਰੇ ਚੈੱਕ ਕੀਤੇ, ਉਹ ਰੋਡ 'ਤੇ ਨਹੀਂ ਆਇਆ, ਉਹ ਰੋਡ 'ਤੇ ਨਹੀਂ ਆਇਆ, ਉਹ ਮੰਦਿਰ ਦੇ ਵਿੱਚ ਹੀ ਸੀਗਾ। ਫਿਰ ਅਸੀਂ GS factory ਵਾਲਿਆਂ ਦੇ ਕੈਮਰੇ ਚੈੱਕ ਕੀਤੇ, ਉਹਨਾਂ ਦਾ ਸਿੱਧਾ ਫੋਕਸ ਹੀ ਗੇਟ 'ਤੇ ਪੈ ਰਿਹਾ, ਉਹ ਅੰਦਰ ਸੀ ਜੀ। ਉਹ 3 ਵਾਰੀ, ਇੱਕ ਵਾਰੀ ਬਸ ਬਾਹਰ ਆਇਆ, ਉਸ ਤੋਂ ਬਾਅਦ ਉਹਨੇ ਸਕੂਟੀ ਸੈੱਟ ਕੀਤੀ ਹੈ। ਸਕੂਟੀ ਸੈੱਟ ਕਰਨ ਤੋਂ ਬਾਅਦ ਉਹ ਅੰਦਰ ਚਲਾ ਗਿਆ, ਉਸ ਤੋਂ ਬਾਅਦ ਉਹ ਬਾਹਰ ਨਹੀਂ ਆਇਆ। ਇਹ ਕਹਿੰਦੇ ਨੇ 3 ਤੋਂ 4 ਵਜੇ ਤੋਂ ਬਾਅਦ ਉਹ ਬਾਹਰ ਚਲਾ ਗਿਆ ਸੀ, ਫਿਰ ਮੁੜ ਕੇ ਆਇਆ ਨਹੀਂ, ਕਿੱਥੇ ਗਿਆ, ਚਾਬੀ ਫੜਾ ਗਿਆ, ਉਹ ਬਾਹਰ ਹੀ ਨਹੀਂ ਆਇਆ ਜੀ। ਉਹ ਮੰਦਿਰ ਦੇ ਵਿੱਚ ਹੀ ਸੀਗਾ, ਮੰਦਿਰ ਦੇ ਵਿੱਚ ਹੀ ਸੀ। ਤੁਸੀਂ ਕੈਮਰੇ ਚੈੱਕ ਕਰ ਲਓ, GSC factory ਦੇ ਜਾ ਕੇ ਚੈੱਕ ਕਰ ਲਓ ਕੈਮਰੇ, ਤੁਹਾਨੂੰ ਸਾਰੇ ਪ੍ਰੂਫ ਮਿਲ ਜਾਣਗੇ। ਅਸੀਂ ਉੱਥੇ ਬੈਠ ਕੇ ਵੀਰੇ ਤਸੱਲੀ ਬਖਸ਼ ਅਸੀਂ ਕੈਮਰੇ ਚੈੱਕ ਕੀਤੇ। ਜਦੋਂ ਇਹ ਕਾਂਡ ਹੋਇਆ, 3:20 ਤੇ ਸ਼ਾਸਤਰੀ ਦੇ ਕੈਮਰੇ ਬੰਦ ਹੋਏ ਨੇ, 3:59 ਤੇ ਕੈਮਰੇ ਔਨ ਹੋ ਗਏ।
ਹੈ ਨਾ, ਉਹਦਾ ਪ੍ਰਧਾਨ ਹੀ ਰੱਖਦਾ ਨਾ। ਸਾਡੇ ਇੱਕ ਮਿੰਟ, ਇੱਕ ਮਿੰਟ, ਮੈਨੇਜਮੈਂਟ ਬਾਰੇ ਕਹਿਣ ਦਾ ਕੀ ਭਾਵ ਹੈ? ਜਿਹੜਾ ਪ੍ਰਧਾਨ ਹੈ ਤੇ ਕੋਈ ਵੀ ਹੈ, ਮੈਂ ਨਾਂ ਨਹੀਂ ਲੈਂਦਾ, ਅਭੀ ਉਹਨੂੰ ਕਸਟਡੀ 'ਤੇ ਲਿੱਤਾ ਜਾਵੇ, ਉਹਦੇ ਪਰਚਾ ਕੀਤਾ ਜਾਵੇ। ਜੋ ਆਉਣ ਵਾਲੇ ਟਾਈਮ ਦੇ ਵਿੱਚੋਂ ਮੈਨੇਜਮੈਂਟ ਕਿਸੇ ਵੀ ਕਰਮਚਾਰੀ ਨੂੰ ਵੀ, ਕਿਸੇ ਨੂੰ ਵੀ ਆਪਣਾ ਕੋਲ ਰੱਖਦਾ, ਉਹਦਾ ਮੈਨੇਜਮੈਂਟ, ਉਹਦਾ ਪ੍ਰਧਾਨ ਉਹਦਾ ID proof, ਉਹਦਾ ਡਾਟਾ ਪ੍ਰਸ਼ਾਸਨ ਨੂੰ ਦੇਵੇ। ਜੇ ਪ੍ਰਸ਼ਾਸਨ ਦੀ ਬ੍ਰੇਨ 'ਤੇ ਹੋਵੇ, ਨੋਟਿਸ 'ਤੇ ਹੋਵੇ, ਜੋ ਸੌਖਾ ਹੋਵੇ। ਕੱਲ੍ਹ ਨੂੰ ਕੋਈ ਕ੍ਰਾਈਮ ਕਰਦਾ, ਉਹਦਾ ਕ੍ਰਾਈਮ ਕਰਕੇ ਭੱਜੇ ਨਾ ਦੌੜੇ ਨਾ ਕਿਸੇ ਪਾਸੇ, ਯੂਪੀ ਦੇ ਵਿੱਚ ਜਾਂ ਸਹਾਰਨਪੁਰ ਦੇ ਜਾਂ ਬਿਹਾਰ ਦੇ ਵਿੱਚ। ਤਾਂ ਬੇਨਤੀ ਹੈ, ਉਹ ਆਪਣਾ SHO Dhuri ਸਾਹਿਬ ਨੂੰ ਦੇਵੇ, DSP Dhuri ਨੂੰ ਦੇਵੇ। ਅਸੀਂ ਜਿਹੜਾ ਮੈਨੇਜਮੈਂਟ ਨੇ ਲਾਪਰਵਾਹੀ ਕੀਤੀ ਹੈ, ਉਹਨੇ ਹੁੱਲੜਬਾਜ਼ੀ ਕੀਤੀ ਹੈ, ਉਹਨੇ ਖਿਲਾਉਣਾ ਕੀਤਾ, ਔਰ ਸਾਡੀ ਇਹ ਮੰਗ ਹੈ, ਜਿਹੜੀ ਉੱਥੇ ਦੀ ਮੈਨੇਜਮੈਂਟ ਹੈ ਜਾਂ ਪ੍ਰਧਾਨ ਹੈ, ਸੈਕਟਰੀ ਹੈ, ਖਜ਼ਾਨਚੀ ਹੈ, ਉਹਦੇ ਵੀ ਆਪਣਾ ਬਣਦੀ ਕਾਰਵਾਈ ਕੀਤੀ ਜਾਵੇ, ਉਹਨੂੰ ਕਸਟਡੀ ਤੇ ਲਿੱਤਾ ਜਾਵੇ। ਜੈ ਗਊ ਮਾਤਾ।
ਗਏ ਸੀ ਵੀ ਸਾਨੂੰ ਬੋਡੀ ਦੇ ਦਿਓ, ਅਸੀਂ ਓਨਾ ਚਿਰ ਨਹੀਂ ਦਾਹ ਸੰਸਕਾਰ ਕਰਦੇ ਜਿੰਨਾ ਚਿਰ ਸਾਨੂੰ ਇਹ ਨਹੀਂ ਪਤਾ ਲੱਗਦਾ ਵੀ ਅਸ਼ੋਕ ਕੁਮਾਰ ਸ਼ਾਸਤਰੀ ਮੰਨ ਗਿਆ, ਸਾਨੂੰ ਲਿਖਤੀ ਰੂਪ 'ਚ ਦਿਖਾਓ ਵੀ ਉਹ ਮੰਨ ਗਿਆ। ਇਹ ਕਹਿੰਦੇ ਜੀ ਪਰਮਾਨੰਦ ਇਕੱਲਾ ਕਹਿੰਦਾ ਵੀ ਮੈਂ ਕੀਤਾ, ਅਸ਼ੋਕ ਕੁਮਾਰ ਦਾ ਹਜੇ ਮੰਨਿਆ ਨਹੀਂ, ਅਸੀਂ ਮਨਾ ਲਾਂਗੇ। ਅਸੀਂ ਕਿਹਾ ਕੋਈ ਗੱਲ ਨਹੀਂ, ਅਸੀਂ 2 ਦਿਨ ਸੰਸਕਾਰ ਨਹੀਂ ਕਰਦੇ, 3 ਦਿਨ ਨਹੀਂ ਕਰਦੇ, ਤੁਸੀਂ ਮਨਾ ਲਓ ਉਹਨੂੰ, ਠੀਕ ਹੈ। ਫਿਰ ਇਹਨਾਂ ਨੇ ਸਾਨੂੰ ਬੋਡੀ ਨਹੀਂ ਦਿੱਤੀ ਜੀ ਉੱਥੋਂ, ਅਸੀਂ ਇੱਦਾਂ ਹੀ ਆ ਕੇ ਇੱਥੇ ਬੈਠ ਗਏ।
ਬੋਡੀ ਨਾ ਕਿਉਂ ਨਹੀਂ ਦਿੱਤੀ, ਕੀ ਕਾਰਨ?
ਉੱਥੇ ਇਹਨਾਂ ਨੇ ਕੁੰਡਾ ਲਾ ਲਿਆ ਜੀ, ਉੱਥੇ ਸਾਰੀ ਮਿਲਟਰੀ ਬੁਲਾ ਲਈ, ਪੁਲਿਸ ਆ ਗਈ।
ਹੁਣ ਪੰਜਾਬ ਸਰਕਾਰ ਤੋਂ ਕੀ ਮੰਗ?
ਪੈਸੇ ਖਾ ਲਏ ਆ ਪੁਲਿਸ ਵਾਲਿਆਂ ਨੇ, ਖਾ ਲਏ ਪੈਸੇ, ਪਾਤੇ ਹੋਣਗੇ ਝੋਲੀ, ਝੋਲੀ ਪਾਤੇ ਹੋਣਗੇ ਇਹਨਾਂ ਦੇ ਜਵਾਕਾਂ ਨੂੰ ਹੋਵੇ ਕੁਛ ਆ ਤਾਂ ਚੱਲੇ। ਉਹ ਮੇਰਾ ਭਰਾ ਵਗ ਗਿਆ ਕੱਲਾ ਕੱਲਾ, ਉਹ ਵਗ ਗਿਆ ਮੇਰਾ ਭਰਾ, ਹਾਏ ਮੇਰਾ ਭਰਾ ਚਲਾ ਗਿਆ। ਇਹਨਾਂ ਨੂੰ ਕੀ ਫਰਕ ਪੈਣਾ, ਇਹ ਤਾਂ ਜੇਬਾਂ 'ਚ ਪਾ ਲੈਣਗੇ, ਇਹਨਾਂ ਨੂੰ ਕੀ ਫਰਕ ਪੈਣਾ।
ਮੈਂ ਸਭ ਨੂੰ ਬੇਨਤੀ ਕਰਦਾ ਬਾਈ, ਆਪਾਂ ਗੇੜਾ ਕੱਢੀਏ, ਕਿਉਂਕਿ ਇਹ ਮੁੱਦਾ ਇਕੱਲੇ ਪਰਿਵਾਰ ਦਾ ਨਹੀਂ, ਇਹ ਆਪਣੇ ਸਾਰਿਆਂ ਦਾ ਹੈ। ਚਲੋ ਇੱਕ ਮੁੱਠ ਹੋ ਕੇ ਚੱਲੀਏ, ਬਿਨਾਂ ਕੋਈ ਰਾਜਨੀਤਿਕ ਦੇਖ ਕੇ, ਬਿਨਾਂ ਕੋਈ ਉਹ ਦੇਖ ਕੇ, ਸਾਰੇ ਜਾਣੇ ਚੱਲੀਏ ਆਪਾਂ। ਸਾਰਿਆਂ ਨੂੰ ਬੇਨਤੀ ਹੈ ਕਿ ਆਓ ਆਪਾਂ ਇੱਕ ਇੱਕ ਚੱਲੀਏ ਸਾਰੇ।
ਸਾਰੇ ਪਾਰਟੀਆਂ ਦਾ ਸਾਥ।
ਚਲੋ ਮੂਹਰੇ ਲਾਓ ਨਾ, ਰੇੜੀ ਲਾਓ, ਮੂਹਰੇ ਲਾਓ। ਤੂੰ ਪੰਜ ਚਾਰ ਬੈਠੇ ਰਹਿਣਗੇ ਸਾਰੇ ਚਲੋ। ਹਾਂ, ਇਹਨਾਂ ਬੈਠੇ ਰਹਿਣਗੇ। ਚਲੋ ਚਲੋ, ਆ ਜਾਓ ਵੀਰੇ, ਆਓ ਵੀ।
ਮੇਰਾ ਭਰਾ ਉੱਠਿਆ, ਜਾਨ ਨੂੰ ਚੌਂਕ 'ਚ ਲਟਕਾ ਕੇ ਗੋਲੀਆਂ ਮਾਰੋ।
ਇਦੋਂ ਘੱਟ ਕੋਈ ਸਜ਼ਾ ਮਨਜ਼ੂਰ ਨਹੀਂ, ਇਦੋਂ ਘੱਟ ਕੋਈ ਸਜ਼ਾ ਮਨਜ਼ੂਰ ਵੀ ਨਹੀਂ।
ਇਹਨਾਂ ਦੇ ਪਰਿਵਾਰ ਝਗੜਾ ਨਹੀਂ ਠੀਕ ਹੈ ਜੀ, ਜਿਹਨੇ ਕਿਤੇ ਵੀ ਆਪਣਾ ਕੋਈ ਕ੍ਰਾਈਮ ਹੁੰਦਾ, ਜਾਂ ਕਿਸੇ ਕਿਸਾਨ ਦੀ ਫਸਲ ਨੂੰ ਅੱਗ ਲਾਈ ਜਾਂਦੀ ਹੈ
ਮੈਂ ਇਹ ਗੱਲ ਕਹਿੰਦਾ ਵੀ ਇਹਨਾਂ ਤੇ ਤਾਂ ਜਿਹੜੀ ਹੋਣੀ ਹੋਣੀ ਹੈ, ਜਿਹੜੇ ਪਿੱਛੋਂ ਉਹਨਾਂ ਨੂੰ ਸਪੋਰਟ ਕਰਦੇ ਨੇ ਜਾਂ ਜਿਹੜੀ ਇਸ ਮੰਦਿਰ ਦੀ ਮੈਨੇਜਮੈਂਟ ਕਮੇਟੀ ਆ, ਉਹ ਵੀ ਦੋਸ਼ੀ ਆ
ਖੜ ਜਾ ਵੀਰੇ। ਹਾਂ, ਉਹ ਮੈਨੇਜਮੈਂਟ ਦੇ ਕਰੈਕਟਰ ਆ
ਹਾਂ।
ਤੇ ਤੁਹਾਡੇ ਵਰਗਾ
ਜਿੱਡੇ ਇਹ ਦੋਸ਼ੀ ਨੇ, ਨਾਲ ਪਰਚਾ ਉਹਨਾਂ ਤੇ ਵੀ ਹੋਣਾ ਚਾਹੀਦਾ। ਚਾਹੇ ਕੋਈ ਵੀ ਹੋਵੇ, ਕਿੱਡਾ ਵੀ ਵੱਡਾ ਬੰਦਾ ਹੋਵੇ, ਕਿਸੇ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ ਇਸ।
ਸਾਡੀ ਤੇ ਇਹ ਮੰਗ ਹੈ।
ਮੈਂ ਸਾਰਿਆਂ ਨੂੰ ਇਹੀ ਕਹਿੰਦਾ ਵੀ ਡਟ ਕੇ ਬੈਠੋ, ਕੋਈ ਗੱਲ ਨਹੀਂ ਹੈਗੀ।
ਡਿਸਟੈਂਸ ਬਣਾ ਲਾ। ਓਏ, ਤੈਨੂੰ ਇਹਨੇ ਮੂੰਹ ਦਿਖਾਉਣੇ ਨੇ ਸਾਰਾ ਦਿਖਾਉਣਾ।
ਬੰਦ ਕਰ ਦਿਓ, ਬੰਦ ਕਰ ਦਿਓ, ਬੰਦ ਕਰ ਦਿਓ, ਬੰਦ ਕਰ ਦਿਓ, ਬੰਦ ਕਰਿਓ ਵੀਰੇ, ਬੰਦ ਕਰ ਦਿਓ ਵੀਰੇ।
ਲਾਈਟ ਬੰਦ ਕਰੋ।
ਸਿਟੀ ਧੂਰੀ 'ਚ ਇੱਕ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ, ਜਿੱਥੇ ਦੌਲਾ ਫਾਟਕ ਦੇ ਨੇੜੇ ਬਗਲਾਮੁਖੀ ਮੰਦਿਰ 'ਚ ਇੱਕ ਨੌਜਵਾਨ ਸੁਦੀਪ ਕੁਮਾਰ, ਉਮਰ ਕਰੀਬ 30 ਸਾਲ, ਜਿਸ ਦਾ ਕਤਲ ਕਰ ਦਿੱਤਾ ਗਿਆ। ਉਸ ਸੰਬੰਧੀ ਅਸੀਂ FIR register ਕਰਕੇ ਜਿਹੜੇ ਦੋ ਅਕਿਊਜ਼ਡ ਨੇ ਉਹਨਾਂ ਨੂੰ ਅਰੈਸਟ ਕਰ ਲਿਆ। ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਇਹ ਲੜਕਾ ਮਿਸਿੰਗ ਹੈ। ਉਹਦੇ ਫਾਦਰ ਨੇ ਦੱਸਿਆ ਕਿ ਇਹ ਪਹਿਲਾਂ ਵੀ ਜਿਹੜੇ ਦੋ ਅਕਿਊਜ਼ਡ ਨੇ, ਇਹ ਪਹਿਲਾਂ ਵੀ ਉਹਦੇ ਬੱਚੇ ਨਾਲ ਝਗੜਦੇ ਰਹਿੰਦੇ ਸੀ, ਜੋ 10-12 ਸਾਲ ਤੋਂ ਉੱਥੇ ਮੰਦਿਰ 'ਚ ਹੀ ਰਹਿ ਰਿਹਾ ਸੀ, ਕਿ ਅਸੀਂ ਤੈਨੂੰ ਰਹਿਣ ਨਹੀਂ ਦੇਣਾ। ਤੇ ਆਹ ਫਿਰ ਉਹ ਇੱਕ ਦਿਨ ਪਹਿਲਾਂ ਮੰਦਿਰ ਨਹੀਂ ਆਇਆ ਸੀ। ਇਸ ਸੰਬੰਧੀ ਉਸਨੇ ਦੱਸਿਆ ਕਿ 3-4 ਦਿਨ ਪਹਿਲਾਂ ਵੀ ਇਹਨਾਂ ਦਾ ਕੋਈ ਝਗੜਾ ਹੋਇਆ ਸੀ ਤੇ ਜਦੋਂ ਉਹ ਭਾਲ ਕਰਦਾ ਜਾ ਰਿਹਾ ਸੀ ਤਾਂ ਉਹਨੇ ਜਾ ਕੇ ਦੇਖਿਆ ਕਿ ਉੱਥੇ ਮੰਦਿਰ 'ਚ ਹਵਨਕੁੰਡ ਦੇ ਨੇੜੇ ਉਹਦੀ ਡੈੱਡ ਬੋਡੀ ਪਈ। ਇਸ ਸੰਬੰਧੀ ਉਹਨੇ ਪੁਲਿਸ ਨੂੰ ਇਤਲਾਹ ਦਿੱਤੀ, ਜਿਸ 'ਤੇ ਅਸੀਂ FIR ਦਰਜ ਕਰਕੇ ਦੋਨੋਂ ਅਕਿਊਜ਼ਡ ਨੂੰ ਅਰੈਸਟ ਕਰ ਲਿਆ। ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜਿਵੇਂ ਜਿਵੇਂ ਫੈਕਟ ਸਾਹਮਣੇ ਆਉਣਗੇ ਉਵੇਂ ਲਾਅ ਅਨੁਸਾਰ ਜਿਹੜੀ ਕਾਰਵਾਈ ਬਣਦੀ ਹੈ ਉਹ ਅਮਲ 'ਚ ਲਿਆਂਦੀ ਹੈ। ਪਰਿਵਾਰ ਨੇ ਕੁਝ ਐਲੀਗੇਸ਼ਨਸ ਜਿਹੜੇ ਲਾਏ ਆ, ਉਹਨਾਂ ਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ। ਸਾਰਿਆਂ ਨੂੰ ਤਫਤੀਸ਼ ਚੰਗੀ ਤਰ੍ਹਾਂ ਪੜਤਾਲ ਕਰ।
ਸਰ, ਕੀ ਇਹ ਬਲੀ ਦਾ ਮਾਮਲਾ ਹੈ?
ਨਹੀਂ, ਇਸ ਬਾਰੇ ਹਜੇ ਕੁਝ ਵੀ ਕਲੀਅਰ ਨਹੀਂ ਹੋਇਆ। ਐਦਾਂ ਦੀ ਕੋਈ ਗੱਲ ਲੱਗ ਨਹੀਂ ਰਹੀ, ਨਾ ਕੋਈ ਐਂਗਲ ਸਾਹਮਣੇ ਆ।
ਤੇ ਸਰ, ਉਹਨਾਂ ਦਾ ਪਰਿਵਾਰ ਕਹਿ ਰਿਹਾ ਵੀ ਇਹਨਾਂ ਨੇ ਪਹਿਲਾਂ ਇਹਦੇ ਤਿੰਨ ਕਤਲ ਕੀਤੇ ਹੋਏ ਨੇਗੇ।
ਹਜੇ ਤੱਕ ਇਹੋ ਜਿਹੀ ਕੋਈ ਗੱਲ ਨਹੀਂ ਸਾਹਮਣੇ ਆਈ, ਫਿਰ ਵੀ ਅਸੀਂ ਪੜਤਾਲ ਕਰ ਰਹੇ ਹਾਂ। ਜਿਹੜੇ ਜਿਹੜੇ ਫੈਕਟਸ ਸਾਹਮਣੇ ਆਉਣਗੇ ਉਹਦੇ ਬਾਰੇ ਜਾਣੂਗੇ।
ਸਰ, ਜੋ ਮੰਦਰ 'ਚ ਕਤਲ ਹੋਇਆ, ਕੀ ਕਹਿਣਾ ਉਹਦੇ ਬਾਰੇ?
ਇਹ ਧੂਰੀ ਸ਼ਹਿਰ ਵਿੱਚ ਇੱਕ ਮੰਦਭਾਗੀ ਘਟਨਾ ਵਾਪਰੀ ਹੈ ਔਰ ਇਸ ਸੰਬੰਧੀ ਲੋਕਲ ਪੁਲਿਸ ਵੱਲੋਂ ਇਮੀਡੀਏਟਲੀ ਫੁਰਤੀ ਨਾਲ ਤਫਤੀਸ਼ ਕਰਦੇ ਹੋਏ ਜੋ ਦੋਸ਼ੀ ਹੈਗੇ ਹੈ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਜਿਹੜੀ ਅਗਲੀ ਤਫਤੀਸ਼ ਹੈ, ਉਹ ਸੀਨੀਅਰ ਪੱਧਰ ਦੇ ਅਧਿਕਾਰੀਆਂ ਵੱਲੋਂ ਕੀਤੀ ਜਾ ਰਹੀ ਹੈ। ਔਰ ਇਸ ਮਾਮਲੇ 'ਚ ਜੋ ਵੀ ਹੋਏਗਾ,